ਅਕਾਲੀ ਸਰਕਾਰ ਸਮੇਂ ਮੰਤਰੀ ਰਹੇ ਦੋ ਆਗੂਆਂ ਨੇ ਅੱਜ ਸਪਸ਼ਟਿਕਨ ਦਿੱਤੇ ਅਹ ਸੀਧੀ ਅਕਾਲ ਤੱਕ ਸਹਿਬ ਵਿਖੇ ਪੇਸ਼ ਹੋਏ ਨੇ ਇਹ ਦੋਨੋਂ ਆਗੂ ਮਨਪ੍ਰੀਤ ਸਿੰਘ ਬਾਦਲ ਅਤੇ ਸੁੱਚਾ ਸਿੰਘ ਲੰਘਾ ਜਥੇਦਾਰ ਸਹਿਬ ਨੇ ਤਲਬ ਕਰਕੇ ਇਹਨਾਂ ਦੇ ਕੋਲ ਸਪਸ਼ਟਿਕਨ ਮੰਗਿਆ ਸੀ ਤਾਂ ਮੰਤਰੀਤ ਬਾਦਲ ਨੇ ਲਿਖਤੀ ਸਪਸ਼ਟਿਕਨ ਸੌਂਪਿਆ ਜਦ ਕਿ ਸੁੱਚਾ ਸਿੰਘ ਲੰਘਾ ਨੇ ਵੀ ਆਪਣਾ ਪੱਤਰ ਦਿੱਤਾ ਤਾਂ ਦੱਸਦੇ ਕਿ ਬੀਤੇ ਕੱਲ ਵਿਕਰਮਜੀਤ ਸਿੰਘ ਮਜਿੱਠੀਆ ਨੇ ਵੀ ਆਪਣਾ ਪੱਤਰ 82 ਤਾਈਂਸ ਗੁਰਦ ਮੀਡੀਆ ਦੇ ਨਾਲ ਗੱਲਬਾਤ ਕਰਦੇ ਹਾਂ ਸੁੱਚਾ ਸਿੰਘ ਲੰਗਾਦੇ ਵੱਲੋਂ ਕਿਹਾ ਜਾਂਦਾ ਹੈ ਕਿ ਸ੍ਰੀ ਅਕਾਲ ਤਖਤ ਸਹਿਬ ਦਾ ਹੁਕਮ ਸਿਰ ਮੱਥੇ ਪਰ ਵਾਣ ਹੋਵੇਗਾ ਦਰਸਲ ਤੁਹਾਨੂੰ ਦੱਸ ਦਈਏ ਕਿ ਬਾਗੀ ਧੜੇ ਦੇ ਵੱਲੋਂ ਮੰਗ ਪੱਤਰ ਦਿੱਤਾ ਜਾਂਦਾ ਹੈ ਸ੍ਰੀ ਅਕਾਲ ਤਖਤ ਸਹਿਬ ਦੇ ਜਥੇਦਾਰ ਨੂੰ ਤਾਂ ਜਥੇਦਾਰ ਦੇ ਵੱਲੋਂ ਸ੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਤਲਬ ਹੋਣ ਦੇ ਲਈ ਕਿਹਾ ਜਾਂਦਾ ਸਪਸ਼ਟਿਕਨ ਮੰਗਿਆ ਜਾਂਦਾ ਤਾਂ ਸੁਖਬੀਰ ਸਿੰਘ ਬਾਦਲ ਤਲਬੋ ਹੁੰਦੇ ਨੇ ਅਤੇ ਸਪਸ਼ਟਿਕਨ ਉਹਨਾਂ ਦੇ ਵੱਲੋਂ ਲਿਖਤੀ ਤੌਰ ਤੇ ਦਿੱਤਾ ਜਾਂਦਾ ਹੈ ਤਾਂ ਬਿੱਤੇ ਦੇ ਨਹੀਂ ਉਹਨਾਂ ਨੂੰ ਤਨਖਾਹਾਂ ਵੀ ਕਰਾਨ ਦਿੱਤਾ ਜਾਂਦਾ ਹੈ ਸੁਖਬੀਰ ਸਿੰਘ ਬਾਦਲ ਨੂੰ ਤਾਂ ਹੁਣ ਬਿੱਤੇ ਕਰ ਬਿਕਰਮਜੀਤ ਸਿੰਘ ਮੱਜਿੱਠਿਆ ਦੇ ਵੱਲੋਂ ਵੀ ਸਪਸ਼ਟਿਕਨ ਸੌਂਪਿਆ ਗਿਆ ਹੈ ਸ਼੍ਰੀ ਅਕਾਲ ਤਖਤ ਸਹਿਬ ਵਿਖੇ ਪੇਸ਼ ਹੋ ਕੇ ਤਾਂ ਅੱਜ ਮਨਪ੍ਰੀਤ ਬਾਦਲ ਅਤੇ ਸੁੱਚਾ ਸਿੰਘ ਲੰਗਾ ਦੇ ਵੱਲੋਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਤਲਬ ਹੋ ਕੇ ਉਹਨਾਂ ਦੇ ਵੱਲੋਂ ਸਪਸ਼ਟਿਕਨ ਸੌਪਿਆ ਗਿਆ ਹੈ ਜਥੇਦਾਰ ਦੇ ਵੱਲੋਂ ਜਿਹੜਾ ਕਿ ਸਪਸ਼ਟਿਕਨ ਮੰਗਿਆ ਗਿਆ ਸੀ ਇਹਨਾਂ ਦੋਨੋਂ ਆਗੂਆਂ ਦੇ ਕੋਲੋਂ ਜਿਹੜੇ ਵੀ ਅਕਾਲੀ ਸਰਕਾਰ ਸਮੇਂ ਮੰਤਰੀ ਰਹੇ ਨੇ ਆਗੂ ਉਹਨਾਂ ਦੇ ਕੋਲੋਂ ਸਪਸ਼ਟਿਕਨ ਦੀ ਮੰਗ ਕੀਤੀ ਗਈ ਹੈ ਤਾਂ ਅਕਾਲੀ ਸਰਕਾਰ ਸਮੇਂ ਇਹ ਦੋਨੋਂ ਆਗੂ ਮੰਤਰੀ ਰਹੇ ਨੇ ਇਹਨਾਂ ਦੇ ਵੱਲੋਂ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋ ਕੇ ਆਪਣਾ ਸਪਸ਼ਟਿਕਨ ਸੌਂਪ ਦਿੱਤਾ ਗਿਆ ਅੱਜ ਦੇ ਦਿਨ ਤੇ ਮੈਂ ਸਮਝਦਾ ਕਿ ਸਿੰਘ ਸਾਹਿਬਾਨਾਂ ਦਾ ਹੁਕਮ ਹੋਇਆ ਸੀਗਾ ਉਹ ਹੁਕਮ ਆ ਲਈ ਹੁਕਮ ਹੈ ਰੱਬ ਤੋਂ ਬਾਅਦ ਜਿਹੜੇ ਅਕਾਲ ਤਖਤ ਦਾ ਹੁਕਮ ਹੈ ਇਹ ਸਾਨੂੰ ਰੱਬ ਦਾ ਹੁਕਮ ਹੈ ਉਹਦਾ ਸਪੱਸ਼ਟੀਕਰਨ ਦੇਣ ਵਾਸਤੇ ਆਏ ਸੀ ਉਹ ਮੈਂ ਦੇਤਾ ਵਾ ਜੋ ਹੁਕਮ ਕਰਨਗੇ ਖਿੜੇ ਮੱਥੇ ਉਹਨੂੰ ਪ੍ਰਵਾਨ ਕਰਾਂਗੇ ਅੱਜ ਹੋਰ ਤੇ ਇਦੋਂ ਵੱਧ ਕਹਿਣ ਦੀ ਕੋਈ ਲੋੜ ਹੀ ਨਹੀਂ ਗਈ ਜੋ ਹੁਕਮ ਹੋਏਗਾ ਉਹਨੂੰ ਸਿਰ ਝੁਕਾ ਕੇ ਮੰਨਾਂਗੇ ਸਪਸ਼ਟ ਕਰਨ ਦੇ ਵਿੱਚ ਕੁਝ ਵੱਖਰਾ ਲਿਖਿਆ ਗਿਆ ਜਿਵੇਂ ਬਾਕੀ ਸਾਫ ਦਾ ਮਤਲਬ ਲਿਖਿਆ ਮੈਂ ਮੈਂ 7 ਤੋਂ 12 ਤੱਕ ਵਜੇ ਰਿਹਾ ਹਾਂ ਤੇ ਉਹਦੇ ਵਿੱਚ ਮੈਂ ਬਾਕੀਆਂ ਦਾ ਤੇ ਵੇਖਿਆ ਨਹੀਂਗਾ ਪਰ ਮੈਂ ਆਪਣਾ ਸਪਸ਼ਟੀਕਰਨ ਦੇਣਾ ਆ ਮੈਂ ਅਕਸਰ ਇਹਨਾਂ ਡੇਰਿਆਂ ਨਾਲ ਸੰਪਰਕ ਹੁੰਦੇ ਨੇ ਵੋਟਰਾਂ ਦੇ ਨਾਂ ਸਾਡੇ ਜ਼ਿਲ੍ਹੇ ਦੇ ਵਿੱਚ ਕੋਈ ਰਾਮ ਰਹੀਮ ਦਾ ਡੇਰਾ ਨਾ ਕੋਈ ਚਰਚਾ ਘਰ ਆ ਨਾ ਕਦੇ ਅਸੀਂ ਮਿਲੇ ਆ ਨਾ ਸਾਨੂੰ ਉਹਦੀ ਲੋੜ ਪਈ ਏ ਨਾ ਜਿਹੜਾ ਗੁਰੂ ਘਰ ਨਾਲ ਟੱਕਰ ਲਏਗਾ ਉਹ ਸਾਡਾ ਸਭ ਤੋਂ ਵੱਡਾ ਦੁਸ਼ਮਣ ਹੋਏਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ